ਮੋਹਾਲੀ ਦੇ ਬੈਂਕ ਦੇ ਵਿੱਚ ਕਰੋੜਾਂ ਦੇ ਘੁਟਾਲੇ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਦੇ ਵੱਲੋਂ ਬੈਂਕ ਮੈਨੇਜਰ ਤੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ, ਪੁਲਿਸ ਜਾਂਚ ਦੌਰਾਨ ਇਹ ਖੁਲਾਸਾ ਹੋਇਆ। ਪੰਜ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾ ਰਿਹਾ ਹੈ ਰਿਹਾ ਪੈਸੇ। ਪੁਲਿਸ ਨੇ ਦੋ ਬੈਂਕ ਖਾਤੇ ਫ੍ਰੀਜ਼ ਕੀਤੇ ਨੇ। ਮਾਂ ਦੇ ਖਾਤੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਏ ਜਮ੍ਹਾਂ ਔਰ ਨੌਕਰ ਦੇ ਖਾਤੇ ਦੇ ਵਿੱਚ ਸਾਢੇ ਪੰਜ ਕਰੋੜ ਰੁਪਏ, ਪਿਤਾ ਦੇ ਖਾਤੇ ਦੇ ਵਿੱਚ ਕਰੀਬ ਚਾਲੀ ਲੱਖ ਰੁਪਏ। ਨੇਪਾਲ ਨੇੜਿਓਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਸੀ। ਸੋ ਮੋਹਾਲੀ ਦੇ ਵਿੱਚੋਂ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਪੁਲਿਸ ਨੇ ਦੋ ਬੈਂਕ ਖਾਤੇ ਫ੍ਰੀਜ਼ ਵੀ ਕੀਤੇ ਨੇ। ਪੰਜ ਬੈਂਕ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਰਿਹਾ ਸੀ ਇਹ ਸ਼ਖਸ। ਸੋ ਪੁਲਿਸ ਦੇ ਵੱਲੋਂ ਬੈਂਕ ਮੈਨੇਜਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ। ਪੁਲਿਸ ਜਾਂਚ ਦੌਰਾਨ ਇਹ ਵੱਡਾ ਖੁਲਾਸਾ ਹੋਇਆ। ਮਾਂ ਦੇ ਖਾਤੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਏ ਪੰਜ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਉਂਦਾ ਸੀ ਇਹ ਪੈਸੇ। ਪੁਲਿਸ ਨੇ ਦੋ ਬੈਂਕ ਖਾਤੇ ਫ੍ਰੀਜ਼ ਵੀ ਕੀਤੇ ਨੇ। ਨੌਕਰ ਦੇ ਖਾਤੇ ਦੇ ਵਿੱਚ ਸਾਢੇ ਪੰਜ ਕਰੋੜ ਰੁਪਏ। ਸੋ ਪੁਲਿਸ ਨੇ ਪੁਲਿਸ ਦੇ ਵੱਲੋਂ ਬੈਂਕ ਮੈਨੇਜਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ, ਮੋਹਾਲੀ ਦਾ ਇਹ ਮਾਮਲਾ ਹੈ। ਜਾਂਚ ਦੌਰਾਨ ਇਹ ਖੁਲਾਸਾ ਹੋਇਆ। ਮੋਹਾਲੀ ਦੇ ਬੈਂਕਾਂ ਦੇ ਵਿੱਚ ਕਰੋੜਾਂ ਦੇ ਘੁਟਾਲੇ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਬੈਂਕ ਮੈਨੇਜਰ ਤੋਂ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ। ਇਸ ਜਾਂਚ ਦੌਰਾਨ ਇਹ ਵੱਡਾ ਖੁਲਾਸਾ ਹੋਇਆ। ਪੰਜ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾ ਰਿਹਾ ਸੀ ਪੈਸੇ। ਪੁਲਿਸ ਨੇ ਦੋ ਬੈਂਕ ਖਾਤੇ ਫ੍ਰੀਜ਼ ਕੀਤੇ ਨੇ। ਪੁਲਿਸ ਨੇ ਦੋ ਬੈਂਕ ਖਾਤਿਆਂ ਨੂੰ ਫ੍ਰੀਜ਼ ਕੀਤਾ। ਪੁਲਿਸ ਦੇ ਵੱਲੋਂ ਬੈਂਕ ਮੈਨੇਜਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਨਲਾਈਨ ਸੱਟੇਬਾਜ਼ੀ ਦੇ ਇਲਜ਼ਾਮ ਨੇ ਗੌਰਵ ਸ਼ਰਮਾ ਦੇ ਉੱਪਰ ਔਰ ਉਸੇ ਤਹਿਤ ਮਾਂ ਆਪਣੀ ਮਾਂ ਦੇ ਖਾਤੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਏ ਜਮ੍ਹਾਂ ਕਰਵਾਏ। ਨੌਕਰ ਦੇ ਖਾਤੇ ਦੇ ਵਿੱਚ ਵੀ ਜਿਹੜਾ ਸਾਢੇ ਪੰਜ ਕਰੋੜ ਰੁਪਏ ਜਮ੍ਹਾਂ ਕਰਵਾਏ ਤੇ ਪਿਤਾ ਦੇ ਖਾਤੇ ਦੇ ਵਿੱਚ ਕਰੀਬ ਚਾਲੀ ਲੱਖ ਰੁਪਏ ਜਮ੍ਹਾਂ ਕਰਵਾਏ। ਔਰ ਦੱਸ ਦਈਏ ਕਿ ਮੋਹਾਲੀ ਦੇ ਬੈਂਕ ਦੇ ਵਿੱਚ ਕਰੋੜਾਂ ਰੁਪਏ ਦੇ ਘੁਟਾਲੇ ਦਾ ਮਾਮਲਾ ਹੈ। ਸੋ ਖੈਰ ਨੇਪਾਲ ਦੇ ਲਾਗਿਓਂ ਪੁਲਿਸ ਨੇ ਇਸ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਸੇ ਪੁੱਛਗਿੱਛ ਦੇ ਦੌਰਾਨ ਇਹ ਖੁਲਾਸੇ ਸਾਹਮਣੇ ਆਏ ਨੇ। ਪੁਲਿਸ ਨੇ ਦੋ ਬੈਂਕ ਖਾਤੇ ਫ੍ਰੀਜ਼ ਕੀਤੇ ਨੇ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ। ਪੁਲਿਸ ਦੇ ਵੱਲੋਂ ਬੈਂਕ ਮੈਨੇਜਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਜਾਂਚ ਦੌਰਾਨ ਇਹ ਵੱਡਾ ਖੁਲਾਸਾ ਹੋਇਆ। ਆਨਲਾਈਨ ਸੱਟੇਬਾਜ਼ੀ ਕਰਦਾ ਸੀ ਗੌਰਵ ਸ਼ਰਮਾ। ਪੰਜ ਬੈਂਕ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਗਏ ਨੇ। ਪੁਲਿਸ ਬੈਂਕ ਮੈਨੇਜਰ ਤੋਂ ਪੁੱਛਗਿੱਛ ਕਰ ਰਹੀ ਹੈ। ਮਾਂ ਦੇ ਖਾਤੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਏ ਜਮ੍ਹਾਂ ਕਰਵਾਏ ਗਏ, ਨੌਕਰ ਦੇ ਖਾਤੇ ਦੇ ਵਿੱਚ ਸਾਢੇ ਪੰਜ ਕਰੋੜ ਰੁਪਏ ਜਮ੍ਹਾਂ ਕਰਵਾਏ ਗਏ ਤੇ ਪਿਤਾ ਦੇ ਖਾਤੇ ਦੇ ਵਿੱਚ ਕਰੀਬ ਚਾਲੀ ਲੱਖ ਰੁਪਏ ਜਮ੍ਹਾਂ ਕਰਵਾਏ ਗਏ।
ਕਿਉਂਕਿ ਇਹਨਾਂ ਦੇ ਖਾਤਿਆਂ ਚੋਂ ਪੈਸੇ ਕਿਸ ਤਰੀਕੇ ਨਾਲ ਕਢਾ ਲਏ ਗਏ ਤੇ ਹੋਰ ਕਿਸੇ ਨੇ ਨਹੀਂ, ਜਿਹਨੂੰ ਰਾਖੀ ਕਰਨ ਲਈ ਰੱਖਿਆ ਗਿਆ ਸੀਗਾ ਬੈਂਕ ਵਾਲੇ, ਬੈਂਕ ਮੈਨੇਜਰ, ਉਹਨਾਂ ਵੱਲੋਂ ਇਹ ਪੈਸੇ ਕਢਾ ਲਿੱਤੇ ਗਏ, ਜਿਸ ਤੋਂ ਬਾਅਦ ਕਾਫੀ ਸਾਰਾ ਹੰਗਾਮਾ ਹੋਇਆ, ਕਿਉਂਕਿ ਕਰੋੜਾਂ ਦਾ ਇਹ ਗਬਨ ਦੱਸਿਆ ਜਾ ਰਿਹਾ ਹੈ। ਕੋਈ ਪੰਜਾਹ ਕਰੋੜ ਦੀ ਗੱਲ ਕਰਨੇ, ਕੋਈ ਵੀਹ ਕਰੋੜ ਦੀ ਗੱਲ ਕਰਨੇ, ਕੋਈ ਨੱਬੇ ਕਰੋੜ ਤੱਕ ਇਸ ਗੱਲ ਦੀ ਕਰ ਰਹੇ ਨੇ। ਪਰ ਇੱਥੇ ਜਿਹੜੇ ਪਿੰਡ ਵਾਲੇ ਨੇ, ਜਿਹੜੇ ਆਸ-ਪਾਸ ਦੇ ਪਿੰਡ ਵਾਲੇ ਨੇ, ਜਿਹਨਾਂ ਦੇ ਪੈਸੇ ਗਏ ਨੇ, ਉਹਨਾਂ ਤੋਂ ਗੱਲ ਕਰ ਲੈਣੇ ਸਭ ਤੋਂ ਪਹਿਲਾਂ, ਕਿਉਂਕਿ ਹੁਣ ਮੈਨੇਜਰ ਨੂੰ, ਗੌਰਵ ਸ਼ਰਮਾ ਨੂੰ, ਆਰੋਪੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਕਈ ਸਾਰੇ ਖੁਲਾਸੇ ਹੋ ਰਹੇ ਨੇ ਕਿ ਕਿਸ ਤਰੀਕੇ ਨਾਲ ਆਨਲਾਈਨ ਬੈਟਿੰਗ 'ਚੋਂ ਪੈਸੇ ਲਾਂਦਾ ਸੀਗਾ ਤੇ ਨਾਲ ਦੇ ਨਾਲ ਆਪਣੇ ਪੰਜ ਬੈਂਕ ਅਕਾਊਂਟਾਂ 'ਚ ਇਹਨਾਂ ਦੇ ਸਾਰੇ ਪੈਸੇ ਜਿਹੜੇ ਪਾ ਰਿਹਾ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਆਪਣੇ ਫਾਦਰ ਦੇ ਅਕਾਊਂਟ 'ਚ ਕਰੀਬ ਚਾਲੀ ਲੱਖ ਰੁਪਏ ਜਿਹੜੇ ਪੁਲਿਸ ਨੂੰ ਹਲੇ ਮਿਲੇ ਨੇ, ਜਾਣਕਾਰੀ ਮਿਲਦੀ ਹੈ। ਮਦਰ ਦੇ ਖਾਤੇ 'ਚ ਜਿਹੜਾ ਹੈਗਾ ਉਹ ਸਾਢੇ ਚਾਰ ਕਰੋੜ ਰੁਪਏ, ਜੇ ਆਪਣੇ ਨੌਕਰ ਦੀ ਗੱਲ ਕਰ ਲਈਏ, ਨੌਕਰ ਦੇ ਖਾਤੇ ਤੱਕ ਦੇ ਵਿੱਚ ਜਿਹੜਾ ਹੈ ਉਹ ਸਾਢੇ ਪੰਜ ਕਰੋੜ ਰੁਪਏ ਪਾਏ ਹੋਏ ਸੀਗੇ ਤੇ ਦੋ ਅਕਾਊਂਟ ਹੋਰ ਮਿਲੇ ਨੇ ਜਿਹਦੇ ਆਪਦੇ ਨੇ, ਜਿਹੜੇ ਕਿ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਇਹਨਾਂ ਚੋਂ ਦੋ ਖਾਤੇ ਜਿਹੜੇ ਉਹ ਫ੍ਰੀਜ਼ ਕਰਾ ਦਿੱਤੇ ਨੇ ਤੇ ਹੋਰ ਕਈ ਸਾਰੇ ਖੁਲਾਸੇ ਹੋਣੇ ਬਾਕੀ ਨੇ ਕਿ ਆਖਿਰਕਾਰ ਕੌਣ-ਕੌਣ ਬੈਂਕ ਦਾ ਹੀ ਕਰਮਚਾਰੀ ਇਹਦੇ ਨਾਲ ਮਿਲਿਆ ਹੋਇਆ ਸੀਗਾ, ਕਿਉਂਕਿ ਇੱਕ ਬੰਦਾ ਨਹੀਂ ਕਰ ਸਕਦਾ, ਜੇ ਕਰਨਗੇ ਤਾਂ ਕਈ ਸਾਰੇ ਕਰ ਸਕਦੇ ਨੇ, ਮਿਲ ਕੇ ਕਰ ਸਕਦੇ ਨੇ। ਕੀ ਗਰੁੱਪ ਸੀਗਾ, ਕੀ ਨੈਕਸਸ ਸੀਗਾ? ਇਸ ਵਕਤ ਪਿੰਡ ਵਾਲੇ ਨਾਲ ਨੇ ਸਾਡੇ। ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕਿੱਥੋਂ ਹੋਇਆ ਸੀ, ਸ਼ੱਕ ਕਿੱਥੋਂ ਪਿਆ, ਕਿਹੜੀ ਤਰੀਕ ਨੂੰ, ਜ਼ਰੂਰ ਟਾਈਮਲਾਈਨ ਵੱਲ ਦੱਸੋ ਜ਼ਰੂਰ।
ਇਹ ਚੌਦਾਂ ਤਰੀਕ ਨੂੰ ਫਰਵਰੀ ਦੀ ਗੱਲ ਹੈ ਜੀ, ਤੇ ਆਪਣੇ ਰਿਲੇਟਿਵ ਨੇ ਪੈਂਤਪੁਰ ਪਿੰਡ ਤੋਂ, ਉਹ ਲੇਡੀ ਨੂੰ ਕਿਸੇ ਨੇ ਮੈਸੇਜ ਕਰਿਆ ਵੀ ਤੁਹਾਡਾ ਪੰਦਰਾਂ ਲੱਖ ਰੁਪਇਆ ਐਫ ਡੀਆਂ ਤੜਵਾ ਲਿਆ, ਜੋ ਕਿ ਉਹਦੇ ਮਾਈਨਰ ਬੱਚੇ ਸੀਗੇ, ਉਹਨਾਂ ਦੇ ਨਾਂ ਐਫ ਡੀ ਸੀਗੀ। ਤੇ ਉਹ ਵਿਚਾਰੇ ਇੱਥੇ ਆਏ, ਚਲੋ ਅਸੀਂ ਇਕੱਠੇ ਹੋਏ ਤੇ ਜਦੋਂ ਇਹਨਾਂ ਨੂੰ ਪੁੱਛਿਆ, ਨਾ ਤਾਂ ਇਹ ਸਟੇਟਮੈਂਟ ਕੱਢ ਰਹੇ ਸੀਗੇ, ਨਾ ਮੈਨੇਜਰ ਉਰੇ ਹੈ ਸੀਗਾ। ਚਲੋ ਅਸੀਂ ਰੌਲਾ ਰੂਲਾ ਪਾ ਕੇ ਸਟੇਟਮੈਂਟ ਕਢਾਈ ਤਾਂ ਬਾਕੀ ਉਹ ਗੱਲ ਸਹੀ ਹੋ ਗਈ ਵੀ ਉਹਨਾਂ ਦਾ ਪੰਦਰਾਂ ਲੱਖ ਰੁਪਏ ਐਫ ਡੀ ਤੜਾ ਕੇ ਉਹਨੇ ਮਤਲਬ ਕਿਸੇ ਹੋਰ ਅਕਾਊਂਟ 'ਚ ਟ੍ਰਾਂਸਫਰ ਕਰਤੀ। ਉਹਦੇ ਬਾਅਦ ਬਾਈ ਜੀ ਸੀਗੇ, ਇਹ ਵੀ ਆ ਗਏ, ਇਹ ਆਪਣੇ ਗੁਰਪ੍ਰੀਤ ਭਾਜੀ ਇਹ ਵੀ ਆ ਗਏ, ਤੇ ਇਹਨਾਂ ਨੇ ਆਪਸੀ ਰੌਲਾ ਰੂਲਾ ਪਾਇਆ। ਫਿਰ ਸਾਨੂੰ ਪਤਾ ਲੱਗਿਆ ਵੀ ਇਹ ਇੱਕ ਬੰਦੇ ਗੱਲ ਨਹੀਂ, ਇਹਨਾਂ ਨੇ ਤਕਰੀਬਨ ਚਾਲੀ ਪੰਤਾਲੀ ਬੰਦਿਆਂ ਗੱਲ ਇਦਾਂ ਕਰਿਆ ਹੋਇਆ ਜੀ।
ਤੇ ਇਸ ਤੋਂ ਬਾਅਦ ਫਿਰ ਕੀ ਹੋਇਆ? ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਪਹੁੰਚੇ ਇੱਥੇ, ਕਦ ਪੁਲਿਸ ਪਹੁੰਚੀ, ਮਾਮਲਾ ਕਦ ਦਰਜ ਕਰਾਇਆ?
ਉਸੇ ਦਿਨ ਦੀ ਗੱਲ ਹੈ ਜੀ, ਉਸੇ ਦਿਨ ਰੌਲਾ ਪੈ ਗਿਆ। ਤਕਰੀਬਨ ਜਿਨ੍ਹਾਂ ਦੇ ਖਾਤੇ ਸੀਗੇ ਨੱਬੇ ਪਰਸੈਂਟ ਲੋਕ ਇੱਥੇ ਆ ਗਏ, ਤੇ ਜਦੋਂ ਪਤਾ ਲੱਗਿਆ ਕਿਸੇ ਗੱਲ ਕਰੋੜ ਦਾ ਫਰਾਡ ਹੈ, ਕਿਸੇ ਗੱਲ ਤੀਹ ਤੀਹ ਲੱਖ ਦਾ ਫਰਾਡ ਹੈ, ਕਿਸੇ ਗੱਲ ਵੀਹ ਲੱਖ ਦਾ ਫਰਾਡ ਹੈ, ਐਦਾਂ ਖੁਲਾਸਾ ਹੁੰਦਾ ਗਿਆ ਤੇ ਬਾਅਦ ਹੀ ਪਤਾ ਲੱਗਿਆ ਵੀ ਘੱਟੋ ਘੱਟ ਇਹ ਪੈਂਤੀ ਚਾਲੀ ਕਰੋੜ ਦੇ ਵਿੱਚ ਰਕਮ ਹੈ ਜੋ ਫਰਾਡ ਹੋਈ ਹੈ।
ਤੁਹਾਡੇ ਨਾਲ ਕਿੰਨੇ ਪੈਸੇ ਸੀਗੇ ਤੁਹਾਡੇ?
ਨਹੀਂ, ਮੇਰੇ ਤਾਂ ਉਹ ਰਿਲੇਟਿਵ ਸੀਗੇ ਜੀ, ਉਹਨਾਂ ਕਰਕੇ ਮੈਂ ਇੱਥੇ ਆਇਆ ਸੀਗਾ। ਇਹ ਹੈ ਜੀ ਇਹਨਾਂ ਦੇ ਜੋ ਵੀ ਹੈ।
ਤੁਹਾਡੇ ਕਿੰਨੇ ਪੈਸੇ ਸੀਗੇ?
ਮੇਰੇ ਸੀਗੇ ਤਕਰੀਬਨ ਸੱਠ ਲੱਖ ਜੀ।
ਸੱਠ ਲੱਖ ਰੁਪਏ। ਤੁਹਾਡੇ ਕਿੰਨੇ? ਤੁਹਾਡੇ ਕਿੰਨੇ?
ਸਾਡੇ ਤਾਂ ਬਹੁਤ ਘੱਟ ਹੈ ਜੀ।
ਅੱਛਾ, ਤੁਹਾਡੇ ਕਿੰਨੇ ਸੀਗੇ?
ਤੇਰਾਂ ਲੱਖ ਹੈ ਮੇਰੇ ਡੈਡੀ।
ਤੁਹਾਡੇ ਵੀ ਸੀਗੇ ਪੈਸੇ ਜੀ?
ਸੀਗੇ ਜੀ, ਤਕਰੀਬਨ ਚੁਤਾਲੀ ਲੱਖ ਰੁਪਇਆ ਮੇਰੇ ਪਿਤਾ ਜੀ ਦਾ ਸੀਗਾ ਜੀ।
ਹਾਂ, ਤੁਹਾਡੇ ਵੀ ਸੀਗੇ?
ਹਾਂਜੀ, ਸਾਡਾ ਪਚਾਸੀ ਲੱਖ ਹੈ ਜੀ, ਪੰਦਰਾਂ ਲੱਖ ਰੁਪਇਆ ਮੇਰਾ ਜੀ ਤੇ ਸੱਤਰ ਲੱਖ ਰੁਪਇਆ ਮੇਰੇ ਮਾਤਾ ਦੇ ਅਕਾਊਂਟ ਵਿੱਚ, ਜਿਹੜੇ ਉਹਨੇ ਨਾ ਸਾਡੇ ਨੰਬਰ ਚੇਂਜ ਕਰਕੇ ਜੀ, ਵੀ ਜਿਸ ਤਰ੍ਹਾਂ ਸਾਨੂੰ ਕ੍ਰੈਡਿਟ ਔਰ ਡੈਬਿਟ ਦਾ ਮੈਸੇਜ ਆਉਂਦਾ ਏ, ਉਹ ਸਾਨੂੰ ਆਉਂਦਾ ਨਹੀਂ, ਸਾਨੂੰ ਇਹਦੇ ਚੱਕਰ ਮੈਂ ਬਹੁਤ ਵਾਰ ਉਰੇ ਬ੍ਰਾਂਚ 'ਚ ਆਇਆ, ਉਹਨੂੰ ਪਰਸਨਲੀ ਮਿਲਦਾ ਸੀਗਾ ਵੀ ਮੈਨੂੰ ਸਟੇਟਮੈਂਟ ਦੇ ਤੇ ਮੇਰੀ ਕਾਪੀਆਂ ਦੇ ਉੱਤੇ ਆਪਣੀ ਐਂਟਰੀ ਕਰਕੇ ਦੇ। ਬਾ ਉਹਦਾ ਹਰ ਵਾਰ ਆਹੀ ਬਹਾਨਾ ਹੁੰਦਾ ਤਾਂ ਕਦੇ ਉਹ ਇੱਥੇ ਮਿਲਦਾ ਨਹੀਂ ਤਾਂ ਵੀ ਮੇਰੀ ਮਾਤਾ ਬਿਮਾਰ ਹੈ, ਪੀਜੀ ਗਿਆ ਹੋਇਆ, ਕਦੇ ਸਾਡੀ ਮਸ਼ੀਨ ਖਰਾਬ ਹੈ, ਕਦੇ ਸਾਡਾ ਸਰਵਰ ਡਾਊਨ ਹੈ ਜੀ। ਸਾਨੂੰ ਸ਼ੱਕ ਤਾਂ ਹੋ ਗਿਆ ਸੀਗਾ ਜੀ, ਪਰ ਉਹ ਬਹੁਤ ਸ਼ਾਤਰ ਦਿਮਾਗ ਦਾ ਬੰਦਾ ਸੀਗਾ ਜੀ। ਤੇ ਉਹ ਤਾਂ ਚੌਦਾਂ ਤਰੀਕ ਨੂੰ ਖੁਲਾਸਾ ਹੋਇਆ ਵੀ ਇੱਕ ਸਾਡੇ ਨਾਲ ਨਹੀਂ ਹੈਗਾ ਜੀ, ਇਹ ਜਿੰਨੇ ਵੀ ਖਾਤਾ ਧਾਰਕ ਹੈ ਸਾਰਿਆਂ ਨਾਲ ਇਹ ਫਰਾਡ ਕੀਤਾ ਹੋਇਆ ਜੀ ਉਹਨੇ।
ਕਿਉਂਕਿ ਜਦ ਉਹ ਹੁੰਦਾ ਸਾਰਾ ਕੁਝ ਹੁੰਦਾ ਤਾਂ ਇੱਕ ਇੱਕ ਮੈਂ ਤੁਹਾਡੇ ਕੋਲ ਵੀ ਆਣਾ, ਤੁਹਾਡੇ ਵੀ ਪੈਸੇ ਮੈਨੂੰ ਪਤਾ ਗਏ ਨੇ, ਐਸਐਮਐਸ ਵੀ ਆ ਜਾਂਦਾ ਜਦ ਪੈਸੇ ਟ੍ਰਾਂਸਫਰ ਹੁੰਦੇ ਨੇ, ਜਦ ਐਫਡੀ ਹੁੰਦੀ ਹੈ, ਐਫਡੀ ਦੇ ਵੀ ਇੱਕ ਐਸਐਮਐਸ ਆ ਜਾਂਦਾ, ਕਾਲ ਵੀ ਆ ਜਾਂਦੀ ਹੈ, ਤਾਂ ਕੀ ਉਹ ਆਇਆ ਨਹੀਂ ਫਿਰ ਤੁਹਾਨੂੰ?
ਉਹਨੇ ਨੰਬਰ ਇਹ ਸਰ ਨੰਬਰ ਚੇਂਜ ਕੀਤੇ ਹੋਏ ਸੀ ਸਭ ਦੇ, ਜਿੰਨੇ ਵੀ ਉਰੇ ਖਾਤਾ ਧਾਰਕ ਸੀ ਨਾ, ਉਹਨੇ ਕਿਤੇ ਤਾਂ ਆਪਣਾ ਨੰਬਰ ਪਾਇਆ ਹੋਇਆ ਸੀਗਾ ਜੀ, ਸਾਡੇ ਨੰਬਰ ਚੇਂਜ ਕਰਕੇ, ਕਿਤੇ ਆਪਣੇ ਨੌਕਰ ਦਾ, ਕਦੇ ਕਿਸੇ ਦਾ। ਸਾਡੇ ਕੋਲ ਮੈਸੇਜ ਨਹੀਂ ਆਉਂਦਾ ਸੀਗਾ ਜੀ ਕੋਈ। ਆਹ ਸਿਲਸਿਲੇ 'ਚ ਸਾਨੂੰ ਮਤਲਬ ਕਈ ਵਾਰ ਅਸੀਂ ਸ਼ਿਕਾਇਤ ਵੀ ਕਰੀ ਹੈ ਜੀ, ਪਰ
ਪਾਸਬੁੱਕ ਜਦ ਤੁਸੀਂ ਅਪਡੇਟ ਕਰਾਉਣਾ ਆਉਂਗੇ ਫਿਰ ਉਹ ਪ੍ਰਿੰਟਰ ਨਹੀਂ ਚੱਲਦਾ ਜਾਂ ਮੈਂ ਬਾਹਰ ਆ ਤੇ ਨੰਬਰ ਚੇਂਜ ਕਰਤੇ ਤਾਂ ਕਿ ਐਸਐਮਐਸ, ਯਾਨੀ ਤੁਹਾਨੂੰ ਬਿਲਕੁਲ ਹੀ ਵਾਂਝੇ ਰੱਖਤਾ, ਕੱਟ।
ਹਾਂਜੀ ਹਾਂਜੀ, ਮਤਲਬ ਉਹਨੇ ਪੂਰਾ ਨਾ ਬੈਂਕ ਹੈਂਗ ਕਰ ਲਿਆ ਜੀ, ਆਪਣੇ ਮੁੱਠੀ 'ਚ ਕਰਿਆ ਹੋਇਆ
ਤਾਂ। ਨੰਬਰ ਚੱਲ ਵੀ ਰਿਹਾ ਜੀ ਖਾਤੇ ਦੇ ਵਿੱਚ, ਉਹਦਾ ਉਹਨੂੰ ਵੀ ਐਸਐਮਐਸ ਨਹੀਂ ਸੀ ਆਉਂਦਾ, ਉਹਦੇ ਵੀ ਇਹਨੇ ਬਲੌਕ ਕੀਤੇ ਹੋਏ ਸੀ।
ਬਾਕੀ ਜੇ ਸਟੇਟਮੈਂਟ ਜਿੱਦਾਂ ਕਿਸੇ ਨੂੰ ਦੰਦਾ ਤਾਂ ਜੀ, ਉਹ ਅਗਲਾ ਕਹਿੰਦਾ ਸੀ ਮੇਰੇ ਇੰਨੇ ਪੈਸੇ ਐ, ਉਹ ਜਾਲੀ ਸਟੇਟਮੈਂਟ ਆਪਣੇ ਕੋਲ ਤੋਂ ਬਣਾ ਕੇ ਦੇ ਦੇ ਕਰਦਾ ਤਾ ਜੀ। ਇਹ
ਕੋਈ ਪਤਾ ਲੱਗਿਆ ਤੁਹਾਨੂੰ, ਕੋਈ ਜਾਣਕਾਰੀ ਮਿਲ ਰਹੀ ਹੈ ਕਿ ਸੱਟੇ ਸੁੱਟੇ ਵੀ ਖੇਲਦਾ ਸੀਗਾ?
ਹਾਂਜੀ ਹਾਂ, ਪੁਲਿਸ ਵੱਲੋਂ ਚਲੋ ਲੋਕਾਂ ਲੋਕ ਵੀ ਕਹਿੰਦੇ ਆ, ਜਿਵੇਂ ਖੁਲਾਸਾ ਹੋਈ ਜਾਂਦਾ ਵੀ ਉਹ ਸੱਟੇ ਜੀ ਬਹੁਤ ਪੈਸੇ ਆ ਰਿਹਾ, ਤੇ ਬਾਕੀ ਚਲੋ ਸਾਨੂੰ ਉਹ ਚੀਜ਼ ਤੇ ਕੋਈ ਮਤਲਬ ਨਹੀਂ ਹੈ, ਸਾਨੂੰ ਤਾਂ ਇਦਾਂ ਵੀ ਸਾਡਾ ਪੈਸਾ ਸਾਨੂੰ ਵਾਪਸ ਮਿਲੇ ਤੇ ਬੈਂਕ ਕਾਰਵਾਈ ਕਰੇ।
ਵਿਧਾਇਕ ਵੀ ਪਹੁੰਚੇ ਸੀਗੇ, ਜਿਹੜੇ ਮੰਤਰੀ ਨੇ, ਪੁਲਿਸ ਪਹੁੰਚੀ ਸੀਗੀ, ਕੀ ਧਰਨੇ ਦੇਣੇ ਪਏ? ਕਿਉਂਕਿ ਦਸ ਦਿਨ ਦਾ ਸਮਾਂ ਸੀਗਾ, ਦਸ ਦਿਨ ਚ ਕੀ ਕੀਤਾ ਫਿਰ?
ਹਾਂਜੀ, ਧਰਨੇ ਤਾਂ ਰੋਜ਼ ਹੀ ਲੋਕ ਇਕੱਠੇ ਹੁੰਦੇ ਜੀ ਉਰੇ, ਜਿਹਦਾ ਹੁਣ ਕਰੋੜ ਕਰੋੜ ਰੁਪਈਆ, ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਜੀ, ਉਹਨੂੰ ਨੀਂਦ ਕਿੱਥੇ ਆਉਂਦੀ ਹੈ ਜੀ ਉਹਨੂੰ? ਧਰਨੇ ਤਾਂ ਤਕਰੀਬਨ ਰੋਜ਼ ਹੀ ਚੱਲ ਰਹੇ ਆ। ਕਹਿਣ ਦਾ ਮਤਲਬ ਸਾਨੂੰ ਤਾਂ ਇਦਾਂ ਹੈ ਵੀ ਚਲੋ ਵਿਧਾਇਕ ਵੀ ਆਏ ਆ, ਪੁਲਿਸ ਵੀ ਆਈ ਹੈ, ਸਾਨੂੰ ਹੈਲਪ ਸਾਰੇ ਵੱਲੋਂ ਮਿਲ ਰਹੀ ਹੈ। ਸਾਨੂੰ ਇਹ ਚੀਜ਼ ਜ਼ਰੂਰੀ ਹੈ ਵੀ ਸਾਡਾ ਪੈਸਾ ਸਾਨੂੰ ਜਲਦੀ ਤੋਂ ਜਲਦੀ ਮਿਲੇ।